ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਤੁਹਾਡੇ ਸਾਰਿਆਂ ਦੀ ਹਰ ਇੱਕ ਮਨੋਕਾਮਨਾ ਸੰਪੂਰਨ ਕਰਨ। ਅੱਜ ਦੀ ਜਿਹੜੀ ਵੀਡੀਓ ਲੈ ਕੇ ਆਏ ਆਪਾਂ, ਦੇਖੋ, ਹਰ ਇੱਕ ਕੋਈ ਆਰਥਿਕ ਤੰਗੀ ਤੋਂ ਪਰੇਸ਼ਾਨ ਆ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜ਼ਮਾਨਾ, ਸਮਾਂ ਜਿਹੜਾ ਉਹ ਇੰਨਾ ਫਾਸਟ, ਇੰਨਾ ਜਲਦੀ ਬਦਲ ਰਿਹਾ ਹੈਗਾ ਕਿ ਜਿਹੜੇ ਵਿਚਾਰੇ ਗਰੀਬ ਨੇ ਉਹ ਹੋਰ ਗਰੀਬ, ਜਿਹੜੇ ਅਮੀਰ ਨੇ ਉਹ ਹੋਰ ਅਮੀਰ ਹੋਈ ਜਾਂਦੇ ਨੇ, ਜਿਹੜੇ ਵਿਚਾਲੇ ਜਿਹੇ ਵਾਲੇ ਨੇ ਆਪਣੇ ਵਰਗੇ ਹਨਾ, ਉਹਨਾਂ ਦਾ ਬਸ ਗੁਜ਼ਾਰਾ ਜਿੱਦਾਂ ਕਿ ਚੱਲੀ ਜਾਂਦਾ ਹੈ। ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਅੱਜ ਮੈਂ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਦੱਸੂੰਗੀ ਜਿਨ੍ਹਾਂ ਨੂੰ ਮੇਰੇ ਬਜ਼ੁਰਗਾਂ ਨੇ ਮੈਨੂੰ ਦੱਸਿਆ ਤੇ ਮੈਂ ਉਹ ਅਪਣਾਈਆਂ ਤੇ ਅੱਜ ਮੈਂ ਤੁਹਾਡੇ ਨਾਲ ਉਹ ਸਾਂਝੀਆਂ ਕਰਨ ਲੱਗੀ ਹਾਂ। ਕਿਉਂਕਿ ਕਹਿੰਦੇ ਨੇ, ਕਹਿੰਦੇ ਬਿਰਲੇ ਟਾਟੇ ਹੋਰੀਂ ਲਾ ਲਓ ਹਨਾ, ਅਡਾਨੀ ਹੋਰੀਂ ਲਾ ਲਓ, ਇਹ ਕੋਈ ਇਹ ਨਹੀਂ ਹੈਗਾ ਵੀ ਹਨਾ ਜਨਮ ਤੋਂ ਜਦੋਂ ਇਹਨਾਂ ਦੇ ਮਾਂ-ਬਾਪ ਹਨਾ ਨੇ ਜਨਮ ਲੈਤਾ ਸੀ ਵੀ ਉਹ ਕੋਈ ਬਹੁਤ ਜ਼ਿਆਦਾ ਅਮੀਰ ਸੀਗੇ। ਇਹਨਾਂ ਨੇ ਮਿਹਨਤ ਕੀਤੀ ਹੈ। ਮਿਹਨਤ ਜਦੋਂ ਕੋਈ ਵੀ ਇਨਸਾਨ ਕਰਦਾ ਹੈ ਨਾ, ਹਿੰਮਤ ਕਰਦਾ ਹੈਗਾ, ਤਾਂ ਕੋਈ ਵੀ ਅਜਿਹਾ ਕੰਮ ਨਹੀਂ ਜਿਹੜਾ ਉਹ ਨਹੀਂ ਕਰ ਸਕਦਾ। ਪਰ ਅਗਰ ਕੱਲਾ ਕੱਲਾ ਕੋਈ ਕਹੇ ਵੀ ਮੈਂ ਬਹੁਤ ਜਲਦੀ ਹੈ ਨਾ ਕਾਮਯਾਬ ਹੋ ਜਾਊਂਗਾ, ਜਿੱਦਾਂ ਕਿ ਅੱਜ ਕੱਲ੍ਹ ਬੱਚੇ ਵੀ ਸਾਰੇ ਆਪਾਂ ਸ਼ਾਰਟਕਟ ਬਹੁਤ ਅਪਣਾ ਰਹੇ ਹਾਂ, ਜਿਨ੍ਹਾਂ ਦਾ ਨਤੀਜਾ ਆਪਾਂ ਨੂੰ ਭੁਗਤਣਾ ਪੈ ਰਿਹਾ। ਕੋਈ ਹੈ ਨਾ ਜੂਏ ਆ, ਜਿੱਦਾਂ ਗੇਮਾਂ ਵਗੈਰਾ ਹੁੰਦੀਆਂ ਨੇ, ਇਹਨਾਂ ਦੇ ਵਿੱਚ ਆਪਾਂ ਨਾ ਪੈਸੇ ਪੂਸੇ ਲਗਾ ਦਿੰਦੇ ਆ, ਜਾਂ ਆਪਾਂ ਨੂੰ ਅੱਜ ਕੱਲ੍ਹ ਬੜੇ ਆਏ ਨੇ ਵੀ ਤੁਹਾਨੂੰ 2 ਸਾਲਾਂ ਨੂੰ ਹਨਾ ਦੁੱਗਣਾ ਪੈਸਾ ਮਿਲ ਜੂਗਾ, ਐ ਹੋ ਜੂ, ਐ ਹੋ ਜੂ, ਉਹਦੇ ਵਿੱਚ ਵੀ ਲੱਖਾਂ ਪੈਸਾ ਜਿਵੇਂ ਪਰਲ ਕੰਪਨੀ ਵਾਲਿਆਂ ਨੇ ਹਨਾ ਆਪਾਂ ਗਵਾ ਚੁੱਕੇ ਆਂਗੇ। ਪਰ ਜਿਹੜੇ ਬਜ਼ੁਰਗ ਅੱਗੇ ਹੁੰਦੇ ਸੀਗੇ, ਉਹ ਦੱਸਦੇ ਹੁੰਦੇ ਸੀਗੇ ਵੀ ਜਦੋਂ ਤੁਸੀਂ ਨੇ ਹਨਾ ਬੱਚਤ ਕਰਨੀ, ਜੇ ਅਗਰ ਆਪਾਂ ਕਹੀਏ ਵੀ ਹਾਂ ਅੱਜ ਤਾਂ ਮੈਂ 500 ਰੁਪਈਆ ਕਮਾਉਣਾ ਹਨਾ, ਕੱਲ੍ਹ ਨੂੰ ਮੈਂ 10,000 ਰੁਪਈਆ ਕਮਾਉਣ ਲੱਗ ਜਾਊਂਗਾ, ਫੇਰ ਮੈਂ ਬੱਚਤ ਕਰੂੰਗਾ, ਫੇਰ ਤੁਸੀਂ ਬੱਚਤ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਅੱਜ 500 ਦੇ ਖਰਚੇ ਨੇ ਉਹ ਕੱਲ੍ਹ ਨੂੰ ਤੁਹਾਡੇ 10,000 ਦੇ ਵੀ ਓਨੇ ਹੀ ਹੋਣਗੇ। ਬੱਚਤ ਤੁਹਾਨੂੰ ਜ਼ੀਰੋ ਤੋਂ ਹੀ ਕਰਨੀ ਪਵੇਗੀ, ਕਿਉਂਕਿ ਤੁਹਾਨੂੰ ਪਤਾ ਹੈ ਵੀ ਹੁਣ ਪਿੱਛੇ ਜਿਹੇ ਰਤਨ ਟਾਟਾ ਜੀ ਦੀ ਹੈ ਨਾ ਜਿਹੜੀ ਮੌਤ ਹੋਈ ਹੈਗੀ, ਉਹ ਜਦੋਂ ਛੋਟੇ ਸੀਗੇ ਸਭ ਤੋਂ ਪਹਿਲਾਂ ਉਹ ਇੱਥੇ ਪੜ੍ਹਾਈ ਕੀਤੀ, ਫਿਰ ਉਹ ਬਾਹਰ ਫੋਰਨ ਚਲੇ ਗਏ ਪੜ੍ਹਨ ਵਾਸਤੇ। ਫਿਰ ਉਹਨਾਂ ਨੇ ਆ ਕੇ ਇੱਥੇ ਆਪਣੀ ਜਿਹੜੀ ਕੰਪਨੀ ਸੀ, ਖੁਦ ਹੀ ਉਹਨਾਂ ਦੀ ਕੰਪਨੀ ਸੀ, ਉਹਦੇ ਵਿੱਚ ਇੱਕ ਬਤੌਰ ਨੌਕਰ ਦੇ ਵਜੋਂ ਕੰਮ ਕੀਤਾ। ਉੱਥੇ ਉਹ ਤਨਖਾਹ ਲੈਂਦੇ ਹੁੰਦੇ ਸੀ, ਤਨਖਾਹ ਲੈ ਕੇ ਕੰਮ ਕਰਦੇ ਹੁੰਦੇ ਸੀਗੇ। ਜਦੋਂ ਉਹਨਾਂ ਨੂੰ ਪੂਰੀ ਨੌਲੇਜ ਹੋ ਗਈ ਵੀ ਹਾਂ ਹੁਣ ਮੈਂ ਇਹ ਬਿਜ਼ਨਸ ਪੂਰੇ ਚੰਗੇ ਤਰੀਕੇ ਨਾਲ ਕਰ ਸਕਦਾ, ਫਿਰ ਉਹਨਾਂ ਨੇ ਜਾ ਕੇ ਅੱਗੇ ਆਪਦਾ ਬਿਜ਼ਨਸ ਤੋਰਿਆ ਸੀਗਾ। ਅੱਜ ਕੱਲ੍ਹ ਆਪਾਂ ਸਿੱਖਣਾ ਤਾਂ ਚਾਹੁੰਦੇ ਨਹੀਂ, ਆਪਾਂ ਬਸ ਡਾਇਰੈਕਟ ਹੀ ਕਹਿੰਦੇ ਵੀ ਹਾਂ ਮੈਂ ਅੱਜ ਹੀ ਸਭ ਕੁਝ ਕਰ ਲਾਂ। ਇਹੀ ਮੇਨ ਕਾਰਨ ਹੈ ਕਿ ਆਪਣੇ ਬਿਜ਼ਨਸਾਂ ਦੇ ਵਿੱਚ ਜਿਹੜਾ ਵੀ ਆਪਾਂ ਕੋਈ ਕੰਮ ਕਰਦੇ ਹਾਂ, ਆਪਾਂ ਕਹਿੰਦੇ ਵੀ ਮੈਂ ਆਹ ਕੰਮ ਸ਼ੁਰੂ ਕੀਤਾ ਤੇ ਉਹਦੇ ਵਿੱਚ ਮੈਨੂੰ ਘਾਟਾ ਪੈ ਗਿਆ। ਆਪਾਂ ਨੂੰ ਉਹ ਕੰਮ ਦਾ ਐਕਸਪੀਰੀਅੰਸ ਤਾਂ ਆਉਂਦਾ ਨਹੀਂ, ਆਪਾਂ ਬਸ ਦੇਖੋ ਦੇਖੀ ਵੀ ਉਹ ਕਰ ਰਿਹਾ ਮੈਂ ਵੀ ਕਰ ਲਾਂ, ਉਹ ਕਰ ਰਿਹਾ ਮੈਂ ਵੀ ਕਰ ਲਾਂ, ਇਸ ਤਰੀਕੇ ਦੇ ਨਾਲ ਆਪਾਂ ਕੰਮ ਸ਼ੁਰੂ ਕਰ ਦਿੰਦੇ ਹਾਂ। ਕਿਉਂਕਿ ਕਹਿੰਦੇ ਨੇ ਬਜ਼ੁਰਗ, ਕਹਿੰਦੇ ਨੇ, ਕਹਿੰਦੇ ਬਣਾਉਣੀ ਬਹੁਤ ਔਖੀ ਹੈ, ਗਮਾ ਤਾਂ ਚਾਹੇ ਤੁਰਿਆ ਜਾਂਦਾ ਲੈ।
ਕੋਈ ਵੀ ਦੁਕਾਨਦਾਰ ਕਰਦਾ, ਕੋਈ ਬਿਜ਼ਨਸ ਕਰਦਾ ਹੈ, ਕੋਈ ਕੁਝ ਵੀ ਕਰਦਾ ਹੈ ਨਾ, ਤਾਂ ਸਭ ਤੋਂ ਪਹਿਲਾਂ ਜਿਹੜਾ ਉਹਨੂੰ ਆਪਦੇ ਜਿਹੜੇ ਜਿਵੇਂ ਗ੍ਰਾਹਕ ਨੇ ਉਹਨਾਂ ਨੂੰ ਜੋੜਨਾ ਪਊ, ਚਾਰ ਭੈਣ ਭਰਾਵਾਂ ਨਾਲ ਹਨਾ ਪਿਆਰ ਨਾਲ ਬਣਾਉਣੀ ਪਊ, ਫੇਰ ਕਿਤੇ ਜਾ ਕੇ ਉਹ ਕਾਮਯਾਬ ਹੋਊਗਾ। ਆਪਾਂ ਸਾਲ ਕੁ ਮਿਹਨਤ ਕਰਦੇ ਹਾਂ, ਉਸ ਤੋਂ ਬਾਅਦ ਕਹਿ ਦਿੰਦੇ ਹਾਂ ਵੀ ਨਹੀਂ, ਮੈਂ ਤਾਂ ਕਾਮਯਾਬ ਨਹੀਂ ਹੋਇਆ, ਛੱਡੋ ਪਰੇ। ਦੇਖੋ, ਮਿਹਨਤ ਕਰਦੇ ਰਹੋ, ਇੱਕ ਦਿਨ ਕਾਮਯਾਬੀ ਤੁਹਾਨੂੰ ਜ਼ਰੂਰ ਮਿਲੂਗੀ। ਸ਼ੁਰੂ ਤੋਂ ਆਪਾਂ ਜਦੋਂ ਵੀ ਬੱਚਤ ਕਰਨੀ ਸ਼ੁਰੂ ਕਰਨੀ ਹੈ, ਸਭ ਤੋਂ ਪਹਿਲਾਂ ਤੁਸੀਂ ਛੋਟੀ ਬੱਚਤ ਸ਼ੁਰੂ ਕਰੋ, ਕਿਉਂਕਿ ਜੇ ਆਪਾਂ ਬੱਚਤ ਕਰਨੀ ਸ਼ੁਰੂ ਕਰਾਂਗੇ ਤਾਂ ਆਪਣੇ ਬੱਚੇ ਵੀ ਆਪਣੇ ਨਾਲ ਕਰਨਗੇ। ਮੈਂ ਤੁਹਾਨੂੰ ਇੱਕ ਵੀਡੀਓ ਪਹਿਲਾਂ ਵੀ ਪਾਈ ਸੀਗੀ ਕਿ ਛੋਟੇ ਛੋਟੇ ਨਾ ਗੋਲਕ ਲਗਾ ਲਓ, ਚਾਹੇ ਕੋਈ ਡੱਬੇ ਲਗਾ ਲਓ ਤੁਸੀਂ ਵੀ। ਜਿੱਦਾਂ ਤੁਸੀਂ 50 ਰੁਪਏ ਕਮਾ ਕੇ ਲੈ ਕੇ ਆਏ ਹੋ, ਉਹਦੇ ਚੋਂ ਤੁਸੀਂ ਹੈ ਨਾ 10 ਰੁਪਏ ਅਲੱਗ ਰੱਖ ਦਿਓ ਵੀ ਇਹ ਸਾਡੇ ਜਦੋਂ ਵੀ ਸਾਨੂੰ ਜ਼ਰੂਰਤ ਪਵੇਗੀ, ਕਿਤੇ ਕੋਈ ਬਿਮਾਰੀ ਹੁੰਦੀ ਹੈ, ਕੁਛ ਕੋਈ ਘਰ ਦਾ ਸੌਦਾ ਨਹੀਂ, ਉਹ ਪੈਸਿਆਂ ਨੂੰ ਭੁੱਲ ਜਾਓ ਵੀ ਅਸੀਂ ਰੱਖੇ ਹੋਏ ਨੇ। ਉਹਨਾਂ ਨੂੰ ਬਸ ਅਗਲੇ ਮਹੀਨੇ ਫੇਰ 10 ਰੁਪਏ, 20 ਰੁਪਏ ਇਦਾਂ ਹਨਾ ਪਾਉਂਦੇ ਜਾਓ ਇੱਕ ਦਿਨ, ਤੇ ਅੱਗੇ ਅੱਗੇ ਤੁਸੀਂ ਹਨਾ ਉਹਨਾਂ ਨੂੰ ਵਧਾਉਂਦੇ ਜਾਓ। ਮੇਰੇ ਕਹਿਣ ਦਾ ਭਾਵ ਹੈ ਵੀ ਅੱਜ ਅਗਰ ਤੁਸੀਂ 10,000 ਰੁਪਇਆ ਮਹੀਨਾ ਕਮਾਉਂਦੇ ਹੋ, ਕਿਉਂਕਿ ਆਪਾਂ ਨੂੰ ਹੁੰਦਾ ਵੀ ਲੈ 10,000 ਨਾਲ ਤਾਂ ਮੇਰਾ ਘਰ ਦਾ ਗੁਜ਼ਾਰਾ ਹੀ ਮਸਾਂ ਹੁੰਦਾ ਹੈਗਾ, ਪਰ ਉਹਦੇ ਵਿੱਚੋਂ ਹੁਣ ਜਿਵੇਂ ਆਪਣੇ ਕੋਈ ਬਿਮਾਰੀ ਆ ਗਈ, ਉਹ ਤੇ ਵੀ ਤਾਂ ਆਪਾਂ ਪੈਸੇ ਲਾਵਾਂਗੇ, ਕੋਈ ਹੋਰ ਐਮਰਜੈਂਸੀ ਆ ਗਈ, ਉਹ ਤੇ ਵੀ ਤਾਂ ਆਪਾਂ ਪੈਸੇ ਲਾਵਾਂਗੇ। ਉਹਦੇ ਵਿੱਚੋਂ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ 500, 1000 ਰੁਪਇਆ ਆਪਾਂ ਅਲੱਗ ਤੋਂ ਰੱਖ ਦਈਏ। ਇਸ ਤਰੀਕੇ ਨਾਲ ਬਚਤ ਕਰੀ ਹੋਈ ਤੁਹਾਡੇ ਔਖੇ ਸਮੇਂ ਦੇ ਵਿੱਚ ਕੰਮ ਆਵੇਗੀ ਤੇ ਤੁਸੀਂ ਯਾਦ ਰੱਖੋਗੇ ਵੀ ਹਾਂ, ਵਾਕਈ ਇਹ ਕੀਤਾ ਸੀ। ਕਿਉਂਕਿ ਆਪਾਂ ਜੇ ਕਹੀਏ ਵੀ ਆਪਾਂ ਇੱਕ ਦਿਨ ਦੇ ਵਿੱਚ ਹੀ ਆਪਣਾ ਬਿਜ਼ਨਸ ਖੜਾ ਕਰ ਲਈਏ ਵੀ ਹਾਂ, ਮੈਂ ਬਸ 2-4 ਦਿਨਾਂ ਦੇ ਵਿੱਚ ਉਹ ਤੋਂ ਕਾਮਯਾਬ ਹੋ ਜਾਊਂਗਾ, ਕਿਉਂਕਿ ਸੇਖ ਚਿੱਲੀ ਜ਼ਿਆਦਾ ਬਣਦੇ ਆਪਾਂ। ਉਹ ਇੱਕ ਤੁਸੀਂ ਸਾਖੀ ਸੁਣੀ ਹੋਣੀ ਹੈ, ਕਹਿੰਦੇ ਕਿਸੇ ਨੂੰ ਇੱਕ ਰਸਤੇ ਦੇ ਵਿੱਚ ਕੋਈ ਸੇਠ ਮਿਲ ਗਿਆ ਬੰਦੇ ਨੂੰ, ਦਿਹਾੜੀਦਾਰ ਬੰਦਾ ਸੀਗਾ। ਉਹਨੂੰ ਕਹਿੰਦਾ ਵੀ ਤੂੰ ਮੇਰਾ ਆਹ ਜਿਹੜਾ ਪੀਪਾ ਸਰੋਂ ਦਾ ਨਾ ਤੇਲ ਦਾ ਭਰਿਆ ਹੋਇਆ, ਵੀ ਤੂੰ ਇਹਨੂੰ ਅੱਗੇ ਜਾ ਕੇ ਰੱਖ ਆਈਂ। ਉਹਨੇ ਜਗ੍ਹਾ ਦੱਸਤੀ ਵੀ ਇਸ ਜਗ੍ਹਾ ਤੇ ਰੱਖੀਂ ਵੀ ਤੇ ਮੈਂ ਤੈਨੂੰ ਇੱਕ ਟਕਾ ਦੇਊਂਗਾ। ਉਹ ਕਹਿੰਦਾ ਵੀ ਠੀਕ ਆ। ਉਹ ਨਾਲੇ ਤਾਂ ਪੀਪਾ ਸਿਰ ਤੇ ਰੱਖ ਰੱਖਿਆ ਹੈਗਾ, ਜਾਂਦਾ ਜਾਂਦਾ ਸੋਚਦਾ ਜਾਂਦਾ ਵੀ ਇਹ ਮੈਨੂੰ ਇੱਕ ਟਕਾ ਮਿਲ ਗਿਆ, ਇਹ ਟਕੇ ਦੀ ਫਿਰ ਮੈਂ ਮੁਰਗੀ ਖਰੀਦੂੰਗਾ, ਫਿਰ ਮੁਰਗੀ ਆਂਡੇ ਦੇਊਗੀ, ਫਿਰ ਉਹਦੇ ਵਿੱਚੋਂ ਚੂਚੇ ਨਿਕਲਣਗੇ, ਫਿਰ ਉਹ ਹੋਰ ਮੁਰਗੀਆਂ ਬਣ ਜਾਣਗੀਆਂ, ਫਿਰ ਉਹ ਆਂਡੇ ਦੇਣਗੀਆਂ, ਫਿਰ ਹੋਰ ਚੂਚੇ, ਵੀ ਮੈਂ ਬਹੁਤ ਅਮੀਰ ਬਣ ਜਾਊਂਗਾ। ਫਿਰ ਕਹਿੰਦਾ ਮੈਂ ਕਹਿੰਦਾ ਇੰਨੇ ਪੈਸੇ ਹੋਣਗੇ, ਕਹਿੰਦਾ ਮੈਂ ਤਾਂ ਲਿਆ ਕੇ ਕਹਿੰਦਾ ਸਿਰ ਤੇ ਪੰਡ ਪੈਸਿਆਂ ਦੀ, ਕਹਿੰਦਾ ਮੈਂ ਤਾਂ ਐ ਸਿੱਟੂੰਗਾ। ਉਹ ਜਿਹੜਾ ਤੇਲ ਸੀਗਾ ਉਸੇ ਨੂੰ ਸਿੱਟ ਦਿੰਦਾ। ਜਿਹਦਾ ਉਹ ਤੇਲ ਸੀਗਾ ਉਹ ਉਹਨੂੰ ਗਾਲਾਂ ਦਿੰਦਾ, ਕਹਿੰਦਾ ਵੀ ਤੈਂ ਤਾਂ ਮੇਰਾ ਇੰਨਾ ਨੁਕਸਾਨ ਕਰਤਾ, ਤੈਨੂੰ ਮੈਂ ਕਿੱਥੋਂ ਚੁਕਾਤਾ। ਫਿਰ ਬੜਾ ਪਛਤਾਉਂਦਾ ਹੈ ਵੀ ਮੈਂ ਤਾਂ ਜਿਹੜਾ ਟਕਾ ਮਿਲਣਾ ਸੀ ਉਹ ਵੀ ਗਮਾ ਲਿਆ। ਵੀ ਸੇਖ ਚਿੱਲੀ ਬਣਨ ਨਾਲੋਂ ਆਪਾਂ ਮਿਹਨਤ ਕਰੀਏ, ਹਿੰਮਤ ਕਰੀਏ, ਹਨਾ। ਜਿੱਦਾਂ ਕਿ ਲਾ ਲਓ ਵੀ ਆਪਾਂ ਨੂੰ ਇੱਕ ਬਿਜ਼ਨਸ ਦੇ ਵਿੱਚ ਘਾਟਾ ਪੈ ਜਾਂਦਾ, ਆਪਾਂ ਸੋਚਦੇ ਹਾਂ ਵੀ ਨਹੀਂ, ਹੁਣ ਨਹੀਂ ਮੈਂ ਕਾਮਯਾਬ ਹੋ ਸਕਦਾ। ਤੇ ਘਰ ਦੇ ਵਿੱਚ ਵੀ ਕਈ ਵਾਰੀ ਇਦਾਂ ਦਾ ਮਾਹੌਲ ਹੋ ਜਾਂਦਾ, ਉਹ ਵੀ ਕਹੀ ਜਾਂਦੇ ਨੇ, ਲੈ ਤੈਂ ਤਾਂ ਇੰਨਾ ਨੁਕਸਾਨ ਕਰਾਤਾ ਵੇ, ਤੈਂ ਤਾਂ ਸਾਨੂੰ ਜਮੀ ਖੂਹ ਚ ਪਾਤਾ, ਹੁਣ ਅਸੀਂ ਕੀ ਕਰੀਏ ਤੇਰੇ ਤੇ, ਰੋਜ਼ ਅਸੀਂ ਕਿੱਥੋਂ ਇੰਨਾ ਪੈਸਾ ਲਾ ਦਈਏ। ਦੇਖੋ, ਨੁਕਸਾਨ ਵਾਧੇ ਘਾਟੇ ਪਰਿਵਾਰ ਨੂੰ ਮਿਲ ਕੇ ਜਰਨੇ ਚਾਹੀਦੇ ਨੇ।
ਠੀਕ ਹੈ ਕਿ ਉਹਨੇ ਕੋਸ਼ਿਸ਼ ਤਾਂ ਕੀਤੀ, ਅਗਰ ਉਹਨੂੰ ਇੱਕ ਚੀਜ਼ ਦੇ ਵਿੱਚ ਘਾਟਾ ਪਿਆ ਤਾਂ ਤੁਸੀਂ ਉਹਦੇ ਨਾਲ ਖੜੇ ਹੋਵੋ, ਤਾਂ ਹੋ ਸਕਦਾ ਉਹਨੂੰ ਅਗਲੀ ਚੀਜ਼ ਦੇ ਵਿੱਚ ਫਾਇਦਾ ਹੋ ਜਾਵੇ। ਕਦੇ ਵੀ ਇੱਕ ਦੂਜੇ ਨੂੰ ਕੋਸਿਆ ਨਾ ਕਰੋ ਵੀ ਹਾਂ ਤੈਂ ਇਹ ਕਰਤਾ। ਅੱਧੇ ਤਾਂ ਘਰਾਂ ਦੇ ਵਿੱਚ ਹਾਰਟ ਅਟੈਕ, ਲੜਾਈਆਂ, ਖੁਦਕੁਸ਼ੀਆਂ ਦਾ ਮੇਨ ਕਾਰਨ ਇਹੀ ਹੈ ਕਿ ਆਪਾਂ ਨਾ ਬਲੇਮ ਬਹੁਤ ਕਰਦੇ ਹਾਂ ਇੱਕ ਦੂਜੇ ਨੂੰ ਵੀ ਹਾਂ ਤੂੰ ਇਹ ਕੰਮ ਨਾ ਕਰਦਾ ਤਾਂ ਸ਼ਾਇਦ ਇਹ ਨਾ ਹੁੰਦਾ, ਤੂੰ ਆਹ ਕਰਿਆ, ਤੂੰ ਹਨਾ ਐਂ ਕਰਿਆ। ਅਗਰ ਉੱਥੇ ਤੁਸੀਂ ਪਿਆਰ ਦੇ ਨਾਲ ਉਹਨੂੰ ਸਮਝਾਓ ਵੀ ਕੋਈ ਗੱਲ ਨਹੀਂ, ਇੱਕ ਚੀਜ਼ ਦੇ ਹਨਾ ਬਾਰ-ਬਾਰ ਆਪਾਂ ਅਗਰ ਪੌੜੀ ਚੜ੍ਹਦੇ ਹਾਂ, ਡਿੱਗਦੇ ਹਾਂ, ਚੜ੍ਹਦੇ ਹਾਂ, ਤਾਂ ਇੱਕ ਦਿਨ ਤਾਂ ਹਨਾ ਮੰਜ਼ਿਲ ਤੇ ਪਹੁੰਚ ਹੀ ਜਾਵਾਂਗੇ। ਤਾਂ ਉਹ ਜ਼ਰੂਰ ਪਹੁੰਚੇਗਾ। ਪਰਿਵਾਰ ਦਾ ਸਾਥ ਹੋਵੇ ਤਾਂ ਉਹ ਜ਼ਰੂਰ ਪਹੁੰਚ ਜਾਂਦਾ ਤੇ ਅੰਦਰੋਂ ਜਨੂਨ ਹੋਵੇ ਤੇ ਪਰਿਵਾਰ ਦਾ ਸਾਥ ਹੋਵੇ, ਚਾਹੇ ਸਾਥ ਨਾ ਵੀ ਹੋਵੇ ਫਿਰ ਵੀ ਅਗਰ ਅੰਦਰੋਂ ਤੁਹਾਡੇ ਜਨੂਨ ਹੈ ਤਾਂ ਵੀ ਤੁਸੀਂ ਪਹੁੰਚ ਸਕਦੇ ਹੋ। ਪਰ ਤੁਹਾਨੂੰ ਆਪਣਾ ਆਤਮ ਵਿਸ਼ਵਾਸ ਜਗਾਉਣਾ ਪਊ। ਕਈ ਭੈਣਾਂ ਨਾ ਮੇਰੀਆਂ ਜਿੱਦਾਂ ਕਿ ਮੈਰਿਜ ਹੋ ਜਾਂਦੀ ਹੈ, ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਨਾ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਮੇਰੇ ਮਨ ਦੇ ਵਿੱਚ ਸੀਗਾ ਵੀ ਮੈਂ ਇੱਕ ਇੰਡੀਪੈਂਡੈਂਟ ਬਣਾਂ ਹਨਾ, ਚਾਹੇ ਮੈਂ ਚੈਨਲ ਨਾਲੋਂ ਵੱਧ ਵੈਸੇ ਕਮਾ ਲੈਂਦੀ ਆ ਹਨਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਮੈਂ ਆਪਣੇ ਡੰਗਰ ਪਸ਼ੂਆਂ ਦਾ ਵੀ ਖੁਦ ਕਰਦੀ ਆ ਤੇ ਹੋਰ ਵੀ ਮੈਂ ਕਈ ਥਾਵੇਂ ਹੱਥ ਪੈਰ ਮਾਰਦੀ ਆ ਵੀ ਮੈਨੂੰ ਆਪਦੇ ਜੋਗਾ ਸਾ ਘਰ ਦਾ ਗੁਜ਼ਾਰਾ ਹੋ ਹੀ ਜਾਂਦਾ ਹਨਾ ਵੀ। ਪਰ ਫਿਰ ਵੀ ਇਹ ਹੁੰਦਾ ਵੀ ਹਾਂ, ਹਰ ਇੱਕ ਨੂੰ ਹੁੰਦਾ ਵੀ ਮੈਂ ਆਪਣੇ ਪੈਰਾਂ ਸਿਰ ਖੜਾ ਹੋਵਾਂ ਹਨਾ। ਪਰ ਉਹ ਤਾਂ ਹੋ ਸਕਦਾ ਅਗਰ ਤੁਹਾਡੀ ਸੋਚ ਹੋਵੇਗੀ, ਕਿਉਂਕਿ ਬਾਰ-ਬਾਰ ਕਹਿੰਦੇ ਇੱਕ ਚੀਜ਼ ਆਪਾਂ ਸੋਚੀ ਜਾਂਦੇ ਹਾਂ ਤਾਂ ਵਾਹਿਗੁਰੂ ਜੀ ਉਸ ਚੀਜ਼ ਨੂੰ ਜ਼ਰੂਰ ਪੂਰੀ ਕਰਦੇ ਹੈਗੇ। ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਐ ਹੁੰਦਾ ਵੀ ਅਸੀਂ ਹਨਾ ਕੁਝ ਕਰੀਏ, ਅਸੀਂ ਕੁਝ ਕਰਨ ਜੋਗੀਆਂ ਨਹੀਂ ਹੈਗੀਆਂ, ਉਹ ਦੇਖੋ ਸਾਰਾ ਦਿਨ ਇਹ ਕਰਨ ਨਾਲੋਂ ਕੋਈ ਨਾ ਕੋਈ ਹਿੰਮਤ ਕਰੋ, ਜਿੱਦਾਂ ਕਿ ਕੋਈ ਹੱਥੀਂ ਬੁਣਾਈ ਕਰ ਲਓ, ਜਾਂ ਤੁਸੀਂ ਕੱਪੜੇ ਸਿਲਾਈ ਕਰਨ ਲੱਗ ਜਾਓ, ਜਾਂ ਤੁਸੀਂ ਹਨਾ ਕੋਈ ਜਿੱਦਾਂ ਪੈਕਿੰਗ ਦਾ ਸਮਾਨ ਮਿਲਦਾ ਉਹ ਕਰਨ ਲੱਗ ਜਾਓ। ਬਹੁਤ ਕੰਮ ਨੇ ਅੱਜ ਕੱਲ੍ਹ ਕਰਨ ਵਾਸਤੇ, ਆਪਣੇ ਹਸਬੈਂਡ ਦਾ, ਆਪਣੇ ਬੱਚਿਆਂ ਦਾ ਹਨਾ ਹੱਥ ਵਟਾਉਣ ਵਾਸਤੇ। ਆਪਣੇ ਪਤੀ ਦੇ ਬਰਾਬਰ ਤੁਸੀਂ ਖੜੀਆਂ ਹੋ ਕੇ ਕੰਮ ਕਰੋ, ਅਗਰ ਤੁਹਾਡੇ ਪਤੀ ਚਾਹੁੰਦੇ ਨੇ ਵੀ ਹਾਂ ਤੁਸੀਂ ਇਹ ਕੰਮ ਕਰੋ ਤਾਂ। ਕਿਉਂਕਿ ਘਰ ਦੇ ਵਿੱਚ ਕਲੇਸ਼ ਪਾ ਕੇ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਉਹ ਜਿੱਥੇ ਤੁਸੀਂ ਹਨਾ ਅੱਧੀ ਖਾਂਦੇ ਹੋ, ਕਹਿੰਦੇ ਉੱਥੇ ਬੁਰਕੀ ਖਾ ਲਓਗੇ ਤਾਂ ਚੰਗਾ। ਕਲੇਸ਼ ਪਾ ਕੇ ਕੋਈ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਅੱਜ ਮੈਂ ਤੁਹਾਨੂੰ ਇੱਕ ਛੋਟੇ ਜਿਹਾ ਨਾ ਸ਼ਬਦ ਦੱਸੂੰਗੀ, ਉਸ ਸ਼ਬਦ ਨੂੰ ਤੁਸੀਂ ਜਪਣਾ ਵੀ ਹੈ ਤੇ ਲਿਖ ਕੇ ਆਪਣੇ ਕੋਲ ਵੀ ਰੱਖਣਾ, ਤੇ ਤੁਸੀਂ ਦੇਖਿਓ ਇਸ ਚੀਜ਼ ਨੂੰ ਤੁਸੀਂ ਨਾ ਲਗਾਤਾਰ 41 ਦਿਨ ਤਾਂ ਲਗਾਤਾਰ ਕਰਿਓ, ਪਰ ਕਰਿਓ ਫਿਰ ਵੀ ਹਨਾ, ਦੀਵਾਲੀ ਤੱਕ ਜ਼ਰੂਰ ਕਰਿਓ ਤੁਸੀਂ। ਜਿਹੜੀ ਮੈਂ ਗੱਲ ਤੁਹਾਨੂੰ ਦੱਸੂੰਗੀ ਨਾ, ਇਸ ਚੀਜ਼ ਨੂੰ ਤੁਸੀਂ ਕਮ ਸੇ ਕਮ ਹਨਾ 5-4 ਮਹੀਨੇ ਕਰਕੇ ਦੇਖਿਓ, ਫਿਰ ਮੈਨੂੰ ਤੁਸੀਂ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਜਿਹੜੀ ਮੈਂ ਤੁਹਾਨੂੰ ਇਹ ਗੱਲ ਦੱਸੀ ਹੈ ਵੀ ਉਹਦੇ ਨਾਲ ਤੁਹਾਨੂੰ ਫਾਇਦਾ ਹੋਇਆ ਜਾਂ ਨਹੀਂ ਹੋਇਆ ਹਨਾ। ਸਭ ਤੋਂ ਮੇਨ ਗੱਲ, ਤੁਸੀਂ ਜੋ ਵੀ ਕਮਾਉਣੇ ਹੋ, ਚਾਹੇ ਤੁਸੀਂ ਦਿਨ ਦਾ ਕਮਾਉਣੇ ਹੋ, ਚਾਹੇ ਤੁਸੀਂ ਮਹੀਨੇ ਦਾ ਕਮਾਉਣੇ ਹੋ, ਚਾਹੇ ਤੁਸੀਂ ਸਾਲ ਦਾ ਕਮਾਉਣੇ ਹੋ, ਉਹਦੇ ਵਿੱਚੋਂ ਜਿਵੇਂ ਕਿ ਹੁਣ ਮੇਰੀਆਂ ਭੈਣਾਂ ਵਗੈਰਾ ਦੁੱਧ ਵਗੈਰਾ ਪਾਉਂਦੀਆਂ ਨੇ ਖਰਚੇ ਦਾ, ਜਿੱਦਾਂ ਕਿ ਮੇਕਅਪ ਦਾ ਸਮਾਨ ਲਿਆਉਣਾ ਜਾਂ ਤੁਸੀਂ ਕੱਪੜਾ ਲੀੜਾ ਲੈਣਾ, ਉਹਦੇ ਵਿੱਚੋਂ ਨਾ ਥੋੜੀ ਜਿਹੀ ਜਿਵੇਂ 200-400 ਰੁਪਏ ਦੀ ਬਚਤ ਕਰਿਆ ਕਰੋ। ਬਚਤ ਕਰਕੇ ਉਹਨੂੰ ਅਲੱਗ ਰੱਖਿਆ ਕਰੋ। ਇਸ ਤਰੀਕੇ ਨਾਲ ਹਰ ਮਹੀਨੇ ਤੁਸੀਂ ਥੋੜੀ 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 ਬਚਤ ਕਰਕੇ ਨਾ ਪੂਰਾ ਇੱਕ ਸਾਲ ਕਰਕੇ ਦੇਖਿਓ, ਤੁਹਾਡੇ ਕੋਲੇ ਕਿੰਨੇ ਪੈਸੇ ਇਕੱਠੇ ਹੋ ਜਾਣਗੇ।
ਤੁਹਾਨੂੰ ਪਤਾ ਵੀ ਨਹੀਂ ਲੱਗਣਾ ਹੈਗਾ, ਕਿਉਂਕਿ ਵੀ ਉਸ ਚੀਜ਼ ਨੂੰ ਤੁਸੀਂ ਛੇੜਿਓ ਨਾ। ਵੀਰਾਂ ਨੂੰ ਵੀ ਮੈਂ ਕਹਿਣੀ ਆ, ਭੈਣਾਂ ਨੂੰ ਵੀ, ਹਨਾ, ਜਿੱਦਾਂ ਕਿ ਤੁਸੀਂ 10,000 ਰੁਪਇਆ ਕਮਾਇਆ, ਉਹਦੇ ਚੋਂ 1000 ਰੁਪਇਆ ਸਾਈਡ ਤੇ ਰੱਖ ਦਿਓ, ਉਹਨੂੰ ਭੁੱਲ ਜਾਓ ਬਿਲਕੁਲ ਵੀ ਸਾਡੇ ਕੋਲ ਹੈਗਾ ਵੀ ਆ, ਸਿਰਫ ਉਹਨੂੰ ਐਂ ਰੱਖੋ ਵੀ ਅਸੀਂ ਨੇ ਇਹ ਇੱਕ ਸੇਵਿੰਗ ਕਰਤਾ। ਅਗਲੀ ਗੱਲ, ਤੁਸੀਂ ਨੇ ਜਦੋਂ ਵੀ ਉੱਠਣਾ, ਉਸ ਟਾਈਮ ਪੰਜ ਵਾਰੀ ਤੁਸੀਂ ਨੇ ਬੋਲਣਾ, ਵਾਹਿਗੁਰੂ ਜੀ, ਮੈਂ ਆਹ ਕਾਰਜ ਕਰਨ ਲੱਗਿਆ, ਕੋਈ ਵੀ ਕਾਰਜ ਜੋ ਤੁਸੀਂ ਕਰਨ ਲੱਗੇ ਹੋ, ਇਹਦੇ ਵਿੱਚ ਮੈਨੂੰ ਤਰੱਕੀ ਬਖਸ਼ਣੀ, ਮੇਰੇ ਅੰਗ ਸੰਗ ਸਹਾਈ ਹੋਣਾ ਵਾਹਿਗੁਰੂ ਜੀ। ਜੋ ਵੀ ਮੈਂ ਕੰਮ ਕਰਾਂ, ਉਹਦੇ ਵਿੱਚ ਇੰਨਾ ਬਰਕਤ ਪਾਉਣੀ ਕਿ ਮੈਂ ਅੱਗੇ ਜਾ ਕੇ ਤੁਹਾਡਾ ਦਸਵੰਧ ਕੱਢਾਂ, ਗਰੀਬਾਂ ਦੀ ਮਦਦ ਕਰਾਂ, ਮੈਨੂੰ ਇੰਨੇ ਜੋਗਾ ਕਰ ਦਿਓ। ਹੇ ਵਾਹਿਗੁਰੂ ਜੀ, ਇਸ ਗਰੀਬ ਦੀ ਲਾਜ ਰੱਖਿਓ। ਹੁਣ ਤੱਕ ਮੈਂ ਬਹੁਤ ਥਾਵੇਂ ਹੱਥ ਅੱਡ ਲਏ, ਹੁਣ ਤੇਰੇ ਦਰ ਤੇ ਹੱਥ ਅੱਡਣ ਲੱਗਿਆ, ਇਹ ਹੱਥਾਂ ਨੂੰ ਖਾਲੀ ਨਾ ਮੋੜੀਂ ਪਿਤਾ ਜੀ। ਜੋ ਵੀ ਕਾਰਜ ਕਰਾਂ, ਉਹਨੂੰ ਤੁਸੀਂ ਆਪ ਜੀ ਨੇ ਭਾਗ ਲਾਉਣੇ ਨੇ, ਆਪ ਹੀ ਅੰਗ ਸੰਗ ਸਹਾਈ ਹੋ ਕੇ ਮੈਥੋਂ ਇਹ ਕਾਰਜ ਕਰਵਾਉਣਾ। ਤੇ ਅਗਲੀ ਗੱਲ, ਤੁਸੀਂ ਨੇ ਮੂਲ ਮੰਤਰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਥੇ ਤੱਕ। ਫਿਰ ਇਹ ਲਿਖ ਲੈਣਾ, ਫਿਰ ਨੀਚੇ ਲਿਖਣਾ ਵਾਹਿਗੁਰੂ, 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 ਤਿੰਨ ਵਾਰੀ ਤੁਸੀਂ ਨੇ ਲਿਖ ਲੈਣਾ। ਫਿਰ ਇਸ ਚੀਜ਼ ਨੂੰ, ਪਰਚੀ ਨੂੰ ਮਤਲਬ ਕਿ ਹਰ ਰੋਜ਼ ਲਿਖਣਾ ਤੁਸੀਂ ਨੇ ਇੱਕ ਵਾਰੀ। ਜਦੋਂ ਤੁਸੀਂ ਬਾਹਰ ਜਾਂਦੇ ਹੋ ਤਾਂ ਕਿਸੇ ਵੀ ਆਪਣੇ, ਜਿੱਦਾਂ ਕਿ ਪੋਲੀਥੀਨ ਹੁੰਦਾ ਨਾ, ਲਿਫਾਫਾ ਹੁੰਦਾ, ਉਹਦੇ ਵਿੱਚ ਇਸ ਨੂੰ ਤੁਸੀਂ ਲਪੇਟ ਲੈਣਾ ਹੈ ਗੁਰਬਾਣੀ ਨੂੰ, ਕਿਉਂਕਿ ਇਦਾਂ ਤਾਂ ਤੁਸੀਂ ਪਾਓਗੇ, ਗਰਮੀ ਦੇ ਨਾਲ, ਪਸੀਨੇ ਦੇ ਨਾਲ ਜੂਠੇ ਹੱਥ ਵੀ ਲੱਗਣਗੇ ਹੋਰ ਵੀ, ਤਾਂ ਤੁਸੀਂ ਇਸ ਨੂੰ ਇਸ ਤਰੀਕੇ ਨਾਲ ਲਪੇਟ ਲੈਣਾ। ਲਪੇਟ ਕੇ ਤੁਸੀਂ ਆਪਣੀ ਜੇਬ ਦੇ ਵਿੱਚ ਜਾਂ ਆਪਣੇ ਪਰਸ ਦੇ ਵਿੱਚ ਰੱਖ ਲਓ, ਕਿਤੇ ਵੀ ਤੁਸੀਂ ਰੱਖ ਸਕਦੇ ਹੋ, ਪਰ ਲਿਖਣਾ ਡੇਲੀ ਹੈ। ਫਿਰ ਤੁਸੀਂ ਨੇ ਘਰ ਆ ਕੇ ਉਸ ਨੂੰ ਕਿਤੇ ਇੱਕ ਜਗ੍ਹਾ ਇਕੱਠੇ ਕਰਦੇ ਜਾਣਾ ਹੈ। ਜਿਵੇਂ ਕਿ ਕਿਸੇ ਕੋਈ ਡੱਬਾ ਲਗਾ ਲਿਓ ਜਾਂ ਤੁਸੀਂ ਕੋਈ ਬਾਕਸ ਲਗਾ ਲਓ ਨਾ, ਸੁੱਚੀ ਜਗ੍ਹਾ, ਉਹ ਸਾਰੀਆਂ ਸਲਿੱਪਾਂ ਜਿੰਨੀਆਂ ਵੀ ਤੁਸੀਂ ਲਿਖੋਗੇ ਨਾ, ਉਹਨਾਂ ਨੂੰ ਮਤਲਬ ਕਿ ਇਕੱਠੇ ਕਰਦੇ ਜਾਣਾ ਹੈ। ਇਕੱਠੇ ਕਰਕੇ ਰੱਖ ਲੈਣੀਆਂ ਨੇ। ਫਿਰ ਉਸ ਨੂੰ ਜਦੋਂ ਮਤਲਬ ਕਿ ਜ਼ਿਆਦਾ ਹੋ ਜਾਣਗੀਆਂ ਇਕੱਠੀਆਂ, ਫਿਰ ਉਹਨਾਂ ਨੂੰ ਤੁਸੀਂ ਅਗਨ ਭੇਟ ਕਰ ਲੈਣਾ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਫਿਰ ਉਸ ਰਾਖ ਨੂੰ ਆਪਣੇ ਖੇਤ ਦੇ ਵਿੱਚ, ਗਮਲਿਆਂ ਦੇ ਵਿੱਚ, ਕਿਤੇ ਵੀ ਤੁਸੀਂ, ਹਨਾ, ਖਿਲਾਰ ਸਕਦੇ ਹੋ, ਪਰ ਸਿੱਟਿਓ ਨਾ ਕਿਤੇ ਬਾਹਰ, ਕਿਤੇ ਰੂੜੀ ਵਗੈਰਾ ਤੇ, ਹਨਾ, ਐ ਬੇਅਦਬੀ ਨਾ ਕਰਿਓ। ਇਸ ਤਰੀਕੇ ਨਾਲ ਇਹ ਸ਼ਬਦ ਨੂੰ ਤੁਸੀਂ ਨੇ, ਭੈਣਾਂ ਨੂੰ ਵੀ ਮੈਂ ਬੇਨਤੀ ਕਰਦੀ ਹਾਂ ਕਿ ਸਵੇਰੇ ਉੱਠ ਕੇ ਜਦੋਂ ਤੁਸੀਂ ਇਸ਼ਨਾਨ ਕਰਦੇ ਹੋ, ਇਸ ਸ਼ਬਦ ਨੂੰ ਤੁਸੀਂ ਨੇ ਲਿਖ ਲੈਣਾ, ਮੂਲ ਮੰਤਰ ਦਾ। ਤੁਸੀਂ ਲਿਖ ਕੇ ਇੱਕ ਵਾਰੀ ਆਪਣੇ ਕਿਤੇ ਵੀ ਰੱਖ ਲਓ, ਚਾਹੇ ਆਪਣੇ ਜਿੱਦਾਂ ਕਿ ਤੁਸੀਂ ਕਮਰੇ ਦੇ ਵਿੱਚ ਰੱਖ ਲਓ ਕੋਈ ਜਗ੍ਹਾ ਬਣਾ ਕੇ, ਜਾਂ ਵੀਰ ਨੇ ਆਪਣੀ ਜੇਬ ਦੇ ਵਿੱਚ ਰੱਖ ਲੈਣਾ। ਵੀ ਇਸ ਤਰੀਕੇ ਦੇ ਨਾਲ ਤੁਸੀਂ ਨਾ ਆਪਦੇ ਕੋਲ ਰੱਖਣਾ ਹੈ। ਜਦੋਂ ਤੁਸੀਂ ਕੋਈ ਨੌਕਰੀ ਤੇ ਜਾਣਾ ਹੈ ਜਾਂ ਇੰਟਰਵਿਊ ਦੇਣ ਜਾਣਾ ਹੈ ਜਾਂ ਤੁਸੀਂ ਨੇ ਆਪਦੀ ਫਸਲ ਵੇਚਣ ਜਾਣਾ ਹੈਗਾ ਨਾ, ਕੁਝ ਵੀ ਕਰਨ ਜਾਣਾ ਤਾਂ ਤੁਸੀਂ ਉਸ ਨੂੰ ਆਪਦੇ ਨਾਲ ਰੱਖਿਓ।
ਇਸ ਚੀਜ਼ ਦੇ ਨਾਲ ਹੋਵੇਗਾ ਕੀ, ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਸਹਾਈ ਹੋਣਗੇ, ਕਿਉਂਕਿ ਤੁਹਾਨੂੰ ਦੇਖਿਓ, ਜਦੋਂ ਤੁਸੀਂ ਨਾ ਆਪਣੇ ਕੋਲ ਇਹ ਚੀਜ਼ ਨੂੰ ਲਿਖ ਕੇ ਰੱਖੋਗੇ ਤਾਂ ਤੁਹਾਡੇ ਅੰਦਰੋਂ ਹਿਰਦੇ ਦੇ ਵਿੱਚੋਂ ਐਟੋਮੈਟਿਕ ਵਾਹਿਗੁਰੂ ਨਿਕਲੂਗਾ ਹੀ ਨਿਕਲੂਗਾ। ਤੁਸੀਂ ਕਰਕੇ ਦੇਖ ਲਿਓ। ਜਦੋਂ ਤੁਹਾਡੇ ਹਿਰਦੇ ਦੇ ਵਿੱਚੋਂ ਵਾਹਿਗੁਰੂ ਨੂੰ ਤੁਸੀਂ ਹਰ ਟਾਈਮ ਯਾਦ ਕਰੋਗੇ ਨਾ, ਵਾਹਿਗੁਰੂ ਜੀ ਤੁਹਾਡੇ ਹਿਰਦੇ ਦੇ ਕੋਲ ਰਹਿਣਗੇ। ਵੈਸੇ ਤਾਂ ਵਾਹਿਗੁਰੂ ਜੀ ਆਪਣੇ ਅੰਦਰ ਹੀ ਨੇ, ਪਰ ਇੱਕ ਆਪਾਂ ਨੂੰ ਹਨਾ ਹੁੰਦਾ ਵੀ ਬਾਹਰ, ਤਾਂ ਤੁਹਾਡੇ ਮਨ ਨੂੰ ਇੱਕ ਸਕੂਨ ਮਿਲੂਗਾ। ਤੁਸੀਂ ਹੋਰ ਜਿੰਨੇ ਵੀ ਹਨਾ ਤੁਹਾਡਾ ਦਿਮਾਗ ਭਟਕਦਾ, ਤੁਹਾਡਾ ਦਿਲ ਹੁੰਦਾ ਵੀ ਹਾਂ ਮੇਰਾ ਕੀ ਬਣੂਗਾ, ਦੇਖੋ ਤੁਸੀਂ ਇਹ ਕੰਮ ਨੂੰ ਕਰਕੇ ਦੇਖਿਓ, ਤੁਹਾਡਾ ਮਨ ਕਿੰਨਾ ਸ਼ਾਂਤ ਹੋਊਗਾ। ਉਸ ਤੋਂ ਬਾਅਦ ਤੁਸੀਂ ਚਾਹੇ 5 ਮਿੰਟ, ਚਾਹੇ 10 ਮਿੰਟ, ਜਦੋਂ ਵੀ ਕੋਈ ਕਾਰਜ ਕਰਦੇ ਹੋ ਤਾਂ ਅਰਦਾਸ ਵਾਹਿਗੁਰੂ ਜੀ ਅੱਗੇ ਜ਼ਰੂਰ ਕਰਨੀ ਹੈ ਤੇ 2-4 ਮਿੰਟ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਵੀ ਤੁਹਾਨੂੰ ਗੁੱਸਾ ਆਇਆ ਹੋਵੇ ਜਾਂ ਤੁਹਾਡਾ ਮਨ ਭਟਕ ਰਿਹਾ ਹੋਵੇ ਜਾਂ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ, ਉਹਦੇ ਵਿੱਚ ਘਾਟਾ ਪੈ ਰਿਹਾ, ਤਾਂ ਤੁਸੀਂ ਚੌਂਕੜਾ ਲਗਾ ਕੇ ਨਾ 5-4 ਮਿੰਟ ਜਿੱਥੇ ਆਪਣੀਆਂ ਤਸਵੀਰਾਂ ਰੱਖੀਆਂ ਹੋਣ, ਗੁਟਕਾ ਸਾਹਿਬ ਰੱਖੇ ਹੋਣ, ਉਹਨਾਂ ਦੇ ਸਾਹਮਣੇ ਬੈਠ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਿਓ। ਉਸ ਤੋਂ ਬਾਅਦ ਦੇਖਿਓ ਤੁਸੀਂ ਵਾਹਿਗੁਰੂ ਜੀ ਤੁਹਾਡੇ ਕਿਵੇਂ ਅੰਗ ਸੰਗ ਸਹਾਈ ਹੁੰਦੇ ਆ। ਤੇ ਜਦੋਂ ਵੀ ਤੁਸੀਂ ਦੁਕਾਨ ਤੇ ਜਾਣਾ, ਉਸ ਤੋਂ ਪਹਿਲਾਂ ਵੀ ਅਰਦਾਸ ਕਰੋ, ਦੁਕਾਨ ਨੂੰ ਵਧਾਉਣ ਤੋਂ ਬਾਅਦ ਵੀ ਅਰਦਾਸ ਕਰੋ, ਜੌਬ ਤੇ ਜਾਂਦੇ ਹੋ ਉਦੋਂ ਵੀ ਅਰਦਾਸ ਕਰੋ, ਆ ਕੇ ਵੀ ਵਾਹਿਗੁਰੂ ਜੀ ਦੇ ਸ਼ੁਕਰਾਨੇ ਵਜੋਂ ਅਰਦਾਸ ਕਰੋ। ਦੇਖੋ, ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਵਾਹਿਗੁਰੂ ਜੀ ਨੂੰ ਆਪਣੇ ਅੰਗ ਸੰਗ ਸਹਾਈ ਪਾਓਗੇ ਨਾ, ਪੋਜ਼ਿਟਿਵ ਸੋਚ ਰੱਖੋਗੇ, ਤਾਂ ਤੁਹਾਡੇ ਦਿਨ ਐਟੋਮੈਟਿਕ ਬਦਲਣੇ ਸ਼ੁਰੂ ਹੋ ਜਾਣਗੇ। ਇਸ ਚੀਜ਼ ਨੂੰ ਲਗਾਤਾਰ ਤੁਸੀਂ ਕਰਕੇ ਦੇਖਿਓ, ਤੁਹਾਡੇ ਘਰ ਪਰਿਵਾਰ ਦੇ ਵਿੱਚ ਕਿੰਨਾ ਫਰਕ ਪਵੇਗਾ। ਤੇ ਵਾਹਿਗੁਰੂ ਜੀ ਨੂੰ ਜ਼ਰੂਰ ਯਾਦ ਰੱਖਿਓ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।